Hello friends, welcome back. ਅੱਜ ਫੇਰ ਛੋਟੀ ਜਿਹੀ ਚੀਜ਼ ਬਣਾਉਣ ਲੱਗੇ ਹਾਂ, ਬਹੁਤ ਹੀ ਛੋਟੀ, ਕਿਉਂਕਿ ਸਰਦੀਆਂ ਤਾਂ ਆ ਹੀ ਗਈਆਂ ਤੇ ਇਹਦੇ ਵਿੱਚ ਫਟਾਫਟ ਬਣਨ ਵਾਲੀ ਕੋਈ ਚੀਜ਼ ਚਾਹੀਦੀ ਔਰ ਸੋਹਣੀ ਸੋਹਣੀ ਜਿਹੀ ਚੀਜ਼ ਬਣੇ, ਉਹੀ ਅਸੀਂ ਅੱਜ ਬਣਾਉਣ ਲੱਗੇ ਹਾਂ। ਅੱਜ ਅਸੀਂ ਇੱਕ ਨਿੱਕਾ ਜਿਹਾ ਛੋਟਾ ਜਿਹਾ ਚੇਂਜ ਕਰਕੇ ਉਹਨੂੰ ਅਸੀਂ ਇੱਕ ਬਾਰਡਰ ਬਣਾਉਣ ਲੱਗੇ ਹਾਂ। ਬਹੁਤ ਹੀ ਸੋਹਣਾ ਬਾਰਡਰ ਲੱਗਦਾ ਹੈ। ਉਹ ਸਿੱਧਾ ਪੁੱਠਾ ਹੀ ਬੁਣਨਾ, ਇੱਕ ਸਿੱਧਾ ਇੱਕ ਪੁੱਠਾ, ਬਟ ਥੋੜ੍ਹੀ ਜਿਹੀ ਚੇਂਜ ਕਰਨੀ। ਆਪਾਂ ਇੱਥੋਂ ਹੀ ਸ਼ੁਰੂ ਕਰਨ ਲੱਗੇ ਹਾਂ। ਇਹੀ ਕੁੰਡੇ ਆ ਸਾਡੇ ਕੋਲ, ਇਹ ਕੁੰਡੇ ਅਸੀਂ ਪਾ ਲਏ ਆ। ਇਹ ਅਸੀਂ ਹੁਣ ਸਟਾਰਟ ਕਰਦੇ ਹਾਂ। ਇਹ ਪਹਿਲਾ ਕੁੰਡਾ ਆ। ਪਹਿਲਾ ਕੁੰਡਾ ਚਾਹੇ ਤੁਸੀਂ ਬੁਣ ਲਓ ਜਾਂ ਤੁਸੀਂ ਖਾਲੀ ਚੱਕ ਲਓ। ਇਹ ਅਸੀਂ ਬੁਣ ਲਿਆ। ਦੂਸਰਾ ਕੁੰਡਾ ਜਿਹੜਾ ਆ, ਉਹ ਅਸੀਂ ਇੱਥੋਂ ਪੁੱਠਾ ਲੈ ਲੈਂਦੇ ਹਾਂ। ਫਿਰ ਅਗਲਾ ਕੁੰਡਾ ਹੈ। ਅਗਲੇ ਕੁੰਡੇ ਦੇ ਵਿੱਚ ਦੇਖੋ ਕੀ ਕਰਨਾ, ਇਹ ਪਿੱਛੋਂ ਚੱਕਣਾ, ਸਿੱਧਾ ਬੁਣਨਾ, ਪਿੱਛੋਂ ਚੱਕਣਾ, ਪਰ ਇਹਨੂੰ ਐਦਾਂ ਨਹੀਂ ਘੁਮਾਉਣਾ, ਇਹਨੂੰ ਘੁਮਾਉਣਾ ਅਸੀਂ ਉੱਪਰੋਂ ਦੀ। ਇਹ ਆ ਗਿਆ। ਫਿਰ ਇੱਕ ਕੁੰਡਾ ਪੁੱਠਾ, ਬਸ ਇੱਕ ਸਿੱਧਾ ਇੱਕ ਪੁੱਠੇ ਦਾ ਹੀ ਆ। ਇਹ ਫੇਰ ਅਸੀਂ ਇੱਧਰ ਲੈ ਗਏ ਔਰ ਇਹ ਨਹੀਂ ਕਰਨਾ, ਆਹ ਵਾਲੀ ਚੀਜ਼ ਨਹੀਂ ਕਰਨੀ, ਅਸੀਂ ਉੱਪਰੋਂ ਦੀ ਇੱਥੋਂ ਕਰਨੀ ਆ। ਫੇਰ ਇੱਕ ਪੁੱਠਾ, ਪਿੱਛੇ ਗਏ, ਇੱਥੋਂ ਅਸੀਂ ਫੇਰ ਉੱਪਰੋਂ ਦੀ ਲੈਣਾ। ਜਦੋਂ ਵੀ ਸਿੱਧਾ ਕੁੰਡਾ ਸਾਡਾ ਆ ਰਿਹਾ, ਅਸੀਂ ਇਹਨੂੰ ਪਿੱਛੋਂ ਦੀ ਲੈਣਾ, ਇੱਦਾਂ ਕਰਕੇ ਪਿੱਛੋਂ ਲੈ ਕੇ ਤੇ ਉੱਪਰੋਂ ਦੀ ਘੁਮਾਉਣਾ। ਇਹ ਦੇਖੋ, ਇਹ ਪੁੱਠਾ, ਇਹ ਚੀਜ਼ ਆਈ, ਇੱਥੋਂ ਇੱਧਰ ਨੂੰ ਘੁਮਾਤਾ, ਫੇਰ ਪੁੱਠਾ। ਇਹ ਦੇਖੋ, 2 ਮਿੰਟ 'ਚ ਸਿੱਖ ਹੋ ਜਾਣਾ ਤੁਹਾਡੇ ਤੋਂ ਬਸ। ਇਹ ਦੇਖੋ, ਇਹ ਪਿੱਛੋਂ ਦੀ ਲਿਆ, ਇੱਧਰੋਂ ਉੱਪਰੋਂ ਘੁਮਾਇਆ, ਇੱਥੋਂ ਆ ਗਿਆ। ਫਿਰ ਇੱਧਰ ਗਏ ਉਲਟਾ, ਪਿੱਛੋਂ ਗਏ, ਉੱਪਰੋਂ ਦੀ ਘੁਮਾਇਆ, ਬਣ ਗਿਆ। ਫਿਰ ਉਲਟਾ, ਇੱਧਰ ਗਏ, ਉੱਪਰੋਂ ਦੀ ਘੁਮਾਇਆ, ਫਿਰ ਇੱਧਰ ਗਏ ਔਰ ਇਹ ਲਾਸਟ ਵਾਲਾ ਜਿਹੜਾ ਇਹ ਸਿੱਧਾ ਆ ਗਿਆ। ਇਹ ਛੋਟੀ ਜਿਹੀ ਚੀਜ਼ ਅਜੇ ਜ਼ਿਆਦਾ ਨਹੀਂ ਪਤਾ ਚੱਲੇਗੀ। ਫਿਰ ਆ ਗਏ ਅਸੀਂ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਦੇ ਵਿੱਚ ਕੀ ਕਰਨਾ ਆ? ਸਿੱਧੇ ਤੇ ਸਿੱਧਾ, ਪੁੱਠੇ ਤੇ ਪੁੱਠਾ ਬਣਾਉਣਾ। ਇਹ ਸਾਡਾ ਇੱਧਰੋਂ ਪੁੱਠਾ ਆਏਗਾ। ਇਹ ਜਿਹੜਾ ਸਾਡਾ ਕੁੰਡਾ ਆ, ਇਹ ਦੇਖੋ, ਇਹ ਚੱਲਦਾ ਪਿਆ ਸਾਡਾ, ਇਹ ਪੁੱਠਾ ਕੁੰਡਾ ਆ। ਉਧਰੋਂ ਇੱਧਰੋਂ ਸਿੱਧਾ ਲੈਣਾ ਅਸੀਂ ਤੇ ਇਹਨੂੰ ਅਸੀਂ ਸਿੱਧਾ ਲੈਣਾ, ਇਹਨੂੰ ਫੇਰ ਉਸੇ ਤਰੀਕੇ ਨਾਲ ਲੈਣਾ, ਇਸ ਤਰੀਕੇ ਨਾਲ। ਫੇਰ ਉਲਟੇ ਦਾ ਜਿਹੜਾ ਉਹ ਸਿੱਧਾ ਸੀ, ਉਹਨੂੰ ਉਲਟਾ ਲੈਣਾ। ਇਹ ਦੇਖੋ, ਇਹ ਸਿੱਧਾ ਦਿਸਦਾ ਇੱਧਰੋਂ, ਇਹਨੂੰ ਸਿੱਧੇ ਨੂੰ ਅਸੀਂ ਇੱਦਾਂ ਬੁਣ ਲੈਣਾ। ਦੂਸਰਾ ਜਿਹੜਾ ਉਹਨੂੰ ਉਲਟਾ ਬੁਣ ਲੈਣਾ। ਫੇਰ ਇੱਧਰੋਂ ਗਏ, ਇੱਧਰ ਗਏ, ਪੁੱਠਾ ਅਸੀਂ ਪੁੱਠਾ ਬੁਣਿਆ ਔਰ ਇਹਨੂੰ ਅਸੀਂ ਇੱਦਾਂ ਬੁਣਿਆ ਉੱਪਰੋਂ ਦੀ। ਇਹ ਚੀਜ਼ ਬਣਾਉਣੀ ਹੈ। ਸਾਰੀ ਸਿਲਾਈ ਜਿਹੜੀ ਹੈ ਇਸੇ ਤਰੀਕੇ ਨਾਲ ਪੈਣੀ ਹੈ। ਇਹ ਦੇਖੋ, ਇਹ ਸਾਰੀ ਚੱਲਦੀ ਜਾਣੀ ਹੈ। ਇਹ ਗਏ, ਵਿੱਚੋਂ ਗਏ, ਉੱਪਰੋਂ ਦੀ ਲਏ।
ਇਹ ਦੇਖੋ, ਹਲਕਾ ਜਿਹਾ ਇੰਪ੍ਰੈਸ਼ਨ ਆਇਆ, ਜ਼ਿਆਦਾ ਨਹੀਂ ਆਇਆ ਹਜੇ, ਜ਼ਿਆਦਾ ਫਿਰ ਬਣੂਗਾ, ਇਹ ਜ਼ਿਆਦਾ ਬਣੇਗਾ। ਇਹ ਪਹਿਲਾ ਕੁੰਡਾ, ਦੂਸਰਾ ਜਿਹੜਾ ਪੁੱਠਾ ਬੁਣ ਲੈਣਾ। ਜਿਹੜਾ ਇਹਦਾ ਸਿੱਧਾ ਹੈਗਾ ਆ, ਇਹ ਵਾਲਾ ਜਿਹੜਾ ਸਿੱਧਾ ਹੈ, ਇਹਨੂੰ ਅਸੀਂ ਫਿਰ ਬਸ ਆਹੀ ਚੀਜ਼ ਪਾਈ ਜਾਣੀ ਅਸੀਂ ਤੇ ਸਾਡਾ ਡਿਜ਼ਾਈਨ ਸੋਹਣਾ ਜਿਹਾ ਬਣੀ ਜਾਣਾ। ਚਾਹੇ ਤੁਸੀਂ ਸਾਰੀ ਕੋਟੀ 'ਚ ਪਾ ਲਓ, ਕੋਈ ਪ੍ਰੋਬਲਮ ਨਹੀਂ ਆ। ਜਲਦੀ ਬਣਦਾ ਆ, ਸਿੱਧਾ ਪੁੱਠਾ ਬੁਣਨਾ ਆ ਬਸ, ਹੋਰ ਜ਼ਿਆਦਾ ਤਾਂ ਕਰਨਾ ਹੀ ਨਹੀਂ ਕੁਛ ਵੀ। ਇਹ ਦੇਖੋ, ਇਹ ਜਾਂਦਾ ਜਾਣਾ ਔਰ ਥੋੜ੍ਹਾ ਜਿਹਾ ਜਿਹੜਾ ਆ ਉਹ ਡਿਜ਼ਾਈਨ ਬਣ ਜਾਣਾ, ਛੋਟਾ ਜਿਹਾ ਡਿਜ਼ਾਈਨ। ਚਾਹੇ ਕੋਟੀ 'ਚ ਪਾ ਲਓ, ਚਾਹੇ ਬਾਰਡਰ ਟਾਈਪ ਹੀ ਬਣਾ ਲਓ, ਪੱਟੀ ਬਣਾ ਲਓ, ਬਟਨ ਪੱਟੀ ਬਣਾ ਲਓ, ਕੁਛ ਵੀ ਕਰ ਸਕਦੇ ਆ। ਇਹ ਦੇਖੋ, ਇਹ ਸਾਡਾ ਜਾਂਦਾ ਪਿਆ ਡਿਜ਼ਾਈਨ। ਇਹ ਦੇਖੋ, ਬਣਾ ਕੇ ਮੈਂ ਤੁਹਾਨੂੰ ਦਿਖਾਣੀ ਹੈ ਕਿੱਦਾਂ ਬਣਿਆ। ਇਹ ਇੱਧਰੋਂ ਜਾਣਾ ਸੀ, ਹਾਂ, ਇਹ ਦੇਖੋ ਇੱਦਾਂ ਉਲਟੇ ਦਾ ਫੇਰ ਉਲਟਾ, ਇਹ ਜਾਂਦੇ ਜਾ ਰਹੇ ਆ। ਬਹੁਤ ਸੋਹਣਾ ਡਿਜ਼ਾਈਨ ਬਣ ਜਾਂਦਾ। ਇਹ ਜਿਹੜਾ ਲਾਸਟ ਕੁੰਡਾ ਸੀ, ਇਹ ਸਾਡਾ ਸਿੱਧਾ ਆ ਜਾਏਗਾ। ਥੋੜ੍ਹਾ ਜਿਹਾ ਬਣਾ ਕੇ ਦਿਖਾਣੀ ਮੈਂ ਤੁਹਾਨੂੰ। ਇਹ ਦੇਖੋ ਫਰੈਂਡਸ, ਇਹ ਬਾਰਡਰ ਦੇਖੋ ਕਿੰਨਾ ਸੋਹਣਾ ਬਣ ਗਿਆ। ਇਹ ਦੇਖੋ, ਇਹ ਜਿਗ ਜੈਗ ਥੋੜ੍ਹਾ ਥੋੜ੍ਹਾ ਆ ਗਿਆ। ਇਹ ਦੇਖੋ, ਇੱਦਾਂ ਲੱਗਦਾ ਇਹ। ਇਹਨੂੰ ਚਾਹੇ ਤੁਸੀਂ ਸਾਰੀ ਕੋਟੀ 'ਚ ਵੀ ਪਾ ਸਕਦੇ ਆ, ਕੋਈ ਪ੍ਰੋਬਲਮ ਨਹੀਂ ਹੈ। ਇਹ ਦੇਖੋ, ਬਹੁਤ ਸੋਹਣਾ, ਬਹੁਤ ਪਿਆਰਾ। ਪਿਛਲੇ ਪਾਸਿਓਂ ਵੀ ਸੇਮ ਹੈ, ਇਸ ਕਰਕੇ ਇਹ ਬਾਰਡਰ ਤੇ ਜ਼ਿਆਦਾ ਅੱਛਾ। ਦੇਖੋ, ਇਹ ਸੇਮ ਹੀ ਹੈ ਇਹਦੇ ਤੇ, ਥੋੜ੍ਹਾ ਜਿਹਾ ਚੇਂਜ ਕਰਕੇ ਬਸ ਇਹਨੂੰ ਬਣਾ ਲੈਣਾ। ਲਵਲੀ ਡਿਜ਼ਾਈਨ। ਇਹ ਦੇਖੋ, ਇਹ ਬਣਿਆ ਜੀ, ਬਣਾ ਕੇ ਦੇਖੋ।